ਮੈਂ ਚੱਲਿਆ ਫਿਰ ਤੈਨੂੰ ਮੈਂ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਕੋਮਲ ਦੇ ਕੋਲ ਆਇਆ ਦੋਸਤੋ, ਤੇ ਪਸ਼ੂ ਵਪਾਰ ਦਾ ਕੀਤਾ ਕੋਮਲ ਭਰਾ ਦਾ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਹੀ ਆਉਂਦੇ ਆ, ਠੀਕ ਹੈ ਜੀ। ਅੱਜ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣ ਵਾਲੇ ਆ, ਟੋਟਲ ਤੁਸੀਂ ਵੇਖੋਗੇ ਚਾਰ ਵਹਿੜਾਂ ਨੇ ਤੇ ਇੱਕ ਮੱਝ, ਤੇ ਗੱਬਣ ਚੈੱਕ ਪਾਸ ਮੱਝ ਆ ਦੋਸਤੋ, ਠੀਕ ਹੈ ਜੀ। ਗੱਬਣ ਚੈੱਕ ਪਾਸ ਆ, ਦੁੱਧੋਂ ਡਰਾਈ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ ਤੇ ਨਾਲ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਦੇ ਦਿਆਂਗੇ, ਠੀਕ ਹੈ ਜੀ। ਤੇ ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਸੂਈ ਸਵਾਈ ਆ, ਬਿਲਕੁਲ ਸੱਜਰ ਤਾਜੀ। ਤੇ ਅੱਜ ਜਿਹੜੀਆਂ ਦੋਸਤੋ ਤੁਸੀਂ ਤਿੰਨ ਵਹਿੜਾਂ ਦੇਖ ਰਹੇ ਜੇ, ਤਿੰਨੇ ਗੱਬਣ ਤਿਆਰੀ ਵਾਲੇ ਪਸ਼ੂ ਆ। ਸੋ ਇਹ ਅੱਜ ਨਗ ਨੇ ਟੋਟਲ ਪੰਜ, ਪੰਜਾਂ ਦੀ ਡਿਟੇਲ ਕੋਮਲ ਤੋਂ ਲੈ ਲਾਂਗੇ। ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ ਇੱਕੀ ਦਸੰਬਰ, ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਗਿਆਰਾਂ ਪੌਣੇ ਬਾਰਾਂ ਕੁ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੋਮਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਹੋਰ ਬੜੇ ਵਧੀਆ ਕੋਮਲ, ਮਾਰੀ ਜਾਂਦੇ ਛਾਲਾਂ ਤੇ ਮਾਲ ਥੋੜਾ ਜਿਹਾ ਮੈਨੂੰ ਲੱਗਦਾ ਵੀ ਵੈਸੇ ਵੀ ਚਲੋ ਜਿਵੇਂ ਤੇਜ਼ੀ ਜ਼ਿਆਦੀ ਹੋਈ ਪਈ ਹੈ ਤੇ ਮਾਲ ਲੱਭਦਾ ਲੁੱਭਦਾ ਵੀ ਉਸ ਹਿਸਾਬ ਨਾਲ ਹੀ ਆ।
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ। ਹਾਂਜੀ ਸੰਧੂ ਸਾਹਿਬ, ਇੱਕ ਦੋ ਨਗ ਆਉਂਦੇ ਵੇਚ ਵੂਕ ਜਾਂਦੇ ਆ।
ਹਾਂ, ਆ ਜੁੜਦੇ ਜੁੜਦੇ ਵੀ ਨਹੀਂ ਗਏ ਵਿੱਚ ਦੋ ਚਾਰ ਦੇ ਵਿੱਚੋਂ ਇੱਕ ਦੋ ਪਸ਼ੂ ਹਿੱਲ ਜਾਣ ਤੇ ਫਿਰ ਆਖੀਦਾ ਵੀ ਚੱਲ ਚਲੋ ਕੋਈ ਗੱਲ ਨਹੀਂ, ਇਸੇ ਤਰ੍ਹਾਂ ਹੀ ਆ।
ਅੱਜ ਮਾਲ ਇਕੱਠਾ ਹੋਇਆ ਤੇ ਮੈਂ ਕਿਹਾ ਪਾਉਣੇ ਵੀਡੀਓ। ਹਾਂਜੀ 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 ਹਾਂਜੀ।
ਕੋਮਲ, ਇੱਕ ਵਹਿੜ ਆਪਣੇ ਕੋਲ ਆ ਸੂਈ ਸਵਾਈ ਆ ਗਈ ਆ।
ਸੰਧੂ ਸਾਹਿਬ, ਇਹ ਬੌਲੇ ਦੀ ਹੈ ਇਹ।
ਅੱਛਾ ਬਾਈ,
ਹਾਂਜੀ, ਤਾਜੀ ਸੂਈ ਆ ਤੇ ਤਿੰਨ ਵਹਿੜਾਂ ਗੱਭਣਾਂ ਵਾ ਤੇ ਇੱਕ ਮੈਂਹ ਆ ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ।
ਤਿੰਨ ਗੱਭਣ ਆ ਗਈਆਂ। ਠੀਕ ਆ ਜੀ,
ਹਾਂਜੀ, ਛੋਟਾ ਜਿਹਾ ਭਾਅ ਹੋਊਗਾ ਬਿਲਕੁਲ ਕਟਿੰਗ ਵਾਲਾ ਹੀ।
ਠੀਕ ਆ।
ਹਾਂਜੀ
ਲਓ ਦੋਸਤੋ, ਮਾਲ ਵੈਸੇ ਪਹਿਲਾਂ ਵੀ ਆਪਾਂ ਜਿੰਨਾ ਵੀ ਤੁਹਾਨੂੰ ਦਿਖਾਇਆ ਇਸ ਘਰੋਂ ਬੜਾ ਵਾਜਬ ਜਾਇਜ਼ ਰੇਟ ਹੁੰਦੇ ਆ। ਅੱਜ ਵੀ ਪਸ਼ੂਆਂ ਦਾ ਬੜਾ ਵਾਜਬ ਤੇ ਬਿਲਕੁਲ ਛੋਟੇ ਛੋਟੇ ਮੁੱਲ ਰਹਿਣ ਵਾਲੇ ਆ। ਬਾਕੀ ਨਾਲ ਦੀ ਨਾਲ ਹੀ ਆਪਾਂ ਪੁੱਛੀ ਚੱਲਾਂਗੇ, ਸਾਹਮਣੇ ਆਪਾਂ ਸ਼ੇਅਰ ਕਰਦੇ ਚੱਲਾਂਗੇ। ਤੇ ਪਹਿਲੇ ਨੰਬਰ ਤੇ ਕੋਮਲ ਜਿਹੜੀ ਆ ਵੈੜ ਆ, ਸੂਆ ਕਿੰਨਵਾਂ ਹੋਊਗੀ?
ਸੰਧੂ ਸਾਹਿਬ, ਦੂਜਾ ਸੂਆ ਜੀ ਇਹ ਤੇ ਤੀਜਾ ਦਿਨ ਹੋ ਗਿਆ ਅੱਜ ਸੂਈ ਨੂੰ ਤੇ ਚੌਦਾਂ ਕਿਲੋ ਬੌਲੀ ਤਿਆਰ ਆ ਇਸ ਵੇਲੇ।
ਹਾਂਜੀ, ਠੀਕ ਆ, ਚੌਦਾਂ ਕਿਲੋ।
ਹਾਂਜੀ, ਕੋਈ ਦੋ ਡੰਗ ਚ ਹੋਵੇ, ਕੋਈ ਚਾਰ ਡੰਗ ਚ ਹੋਵੇ ਤੇ ਐ ਚਵਾਈ ਚੂਈ ਐਨ ਇੱਕ ਨੰਬਰ ਪੂਰੀ।
ਠੀਕ ਆ ਵੀਰੇ, ਠੀਕ ਆ। ਸੂਆ ਦੂਜਾ ਦੱਸਿਆ।
ਸੂਆ ਦੂਜਾ ਜੀ।
ਠੀਕ ਆ, ਚਵਾ ਚਬੂ ਦੀ ਚੰਗੀ ਨਿਕਲੀ ਆ।
ਹਾਂਜੀ, ਚਵਾਈ ਸੰਧੂ ਸਾਹਿਬ ਇੱਕ ਨੰਬਰ ਹੋਊ, ਮੋਗਾ ਚਵਾਈ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਬਾਕੀ ਬਾਡੀ ਬਣਤਰ ਤੇ ਤੁਹਾਨੂੰ ਦਿਖਾ ਦਈਏ। ਪਲੀ ਵੀ ਪੂਰੀ ਆ, ਪੂਰੀ ਨਿੱਗਰ ਆ, ਕ੍ਰੋਸ ਅੰਗ ਦੇ ਵਿੱਚ ਆ। ਤੇ ਕ੍ਰੋਸ ਪਾਨ ਤੁਸੀਂ ਮੇਰਾ ਵੀਰ ਜਿਹੜਾ ਵੀ ਕਿਸੇ ਭਰਾ ਨੂੰ ਸਮਝ ਲੱਗਦਾ ਤੁਸੀਂ ਮੰਨ ਸਕਦੇ ਹੋ, ਠੀਕ ਆ। ਤੇ ਪੂਰੀ ਨਿੱਗਰ ਕੋਕਾ ਕੋਲਾ ਜਿਹਾ ਰੰਗ ਆ, ਕਾਫੀ ਕਲਰ ਜਿਹਾ ਰੰਗ ਆ, ਠੀਕ ਆ ਜੀ।
ਬਾਕੀ ਠੰਡੀ ਧੀਰੀ ਕੋਈ ਹੈ ਨਹੀਂ, ਕੋਈ ਲੱਤ ਛਾਲ ਵਾਲਾ ਹੈ ਨਹੀਂ ਚੱਕਰ ਕੋਈ।
ਵੀ ਐ ਮਤਲਬ ਬਹਿ ਜਾਈਏ ਥੱਲੇ ਤੇ ਹਿੱਲਦੀ ਨੀ ਗੀ।
ਸੰਧੂ ਸਾਹਿਬ ਜਦੋਂ ਵੰਗਾ ਪਾ ਕੇ ਥੱਲੇ ਬਹਿ ਗਏ, ਕਿਤੇ ਪੈਰ ਵੀ ਨਹੀਂ ਪੁੱਟ ਕੇ ਗਾਂਹ ਕਰਦੀ ਕਿਤੇ।
ਹਾਂ, ਬਾਕੀ ਸਟਾਰਟਿੰਗ ਤੁਸੀਂ ਦੱਸਣ ਦਾ ਵੀ ਚੌਦਾਂ ਕਿਲੋ ਤੋਂ ਆ।
ਸੰਧੂ ਸਾਹਿਬ ਸਟਾਰਟਿੰਗ ਚੰਗੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਕਰ ਜੂਗੀ।
ਅੱਛਾ ਅੱਛਾ ਅੱਛਾ।
ਹਾਂਜੀ
ਲਓ ਵੀ ਬਾਕੀ ਵਿਰਲ ਵੁਰਲ ਦੋਸਤੋ ਗੈਬ ਆਪਸੀ ਥਣਾਂ ਦਾ ਬਹੁਤ ਵਧੀਆ, ਜਿੰਨਾ ਕੁ ਆਪਾਂ ਤੁਹਾਨੂੰ ਥੱਲਿਓਂ ਦਿਖਾਵਾਂਗੇ ਤਸੱਲੀ ਦੇ ਨਾਲ। ਇੱਧਰ ਤੋੜ ਕੇ ਦਿਖਾ ਦਿੰਦੇ ਆ। ਮਗਰ ਵੱਛਾ ਕੀ ਬੱਚਾ ਸੀ?
ਸੰਧੂ ਸਾਹਿਬ, ਅੱਛਾ ਜੀ ਮਗਰ।
ਵੱਛਾ ਹੀ ਆ ਮਗਰ।
ਲਓ ਜੀ, ਠੀਕ ਆ। ਆ ਬੱਚੇ ਤੋਂ ਲੈ ਜੀ ਕੋਮਲ, ਬੱਚਾ ਦਿਖਾ ਦਿਓ ਨਾਲ। ਲਓ ਜੀ, ਠੀਕ ਆ ਜੀ, ਹੱਥੀ ਮੁੱਠੀ ਦਾ ਥਣ ਆ ਕਿਸਾਨ ਵੀਰੋ। ਬਾਕੀ ਪ੍ਰੋਪਰ ਆਪਾਂ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਵੀ ਦਿਖਾ ਦਿੰਦੇ ਆ ਵੀ ਹੱਥੀ ਮੁੱਠੀ ਵਾਲਾ ਥਣ ਆ। ਸੋ ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਵਧੀਆ ਤੇ ਬੱਚਾ ਮਗਰ ਆ। ਚੋਣ ਚਾਣ ਦੀ ਦੱਸ ਹੀ ਦਿੱਤੀ ਆ ਵੀ ਇੱਕ ਨੰਬਰ ਆ। ਹਾਂ, ਲੈ ਚਲੋ ਕੋਮਲ। ਆਹ ਦੇਖੋ ਜੀ। ਸੋ ਬਾਕੀ ਜਿੰਨੀ ਵੀ ਹੈ ਕਰਮ ਵਾਲੀ ਠੰਡੀ ਧੀਰੀ ਹੈ ਹਨਾ, ਤੋਰੇ ਤਾਰੇ ਦੀ ਵੇਖ ਲਈਏ ਬਾਕੀ।
ਬਾਕੀ ਸੰਧੂ ਸਾਹਿਬ ਠੰਡੀ ਠੰਡੀ ਧੀਰੀ ਐਨ ਮਾਨਾ, ਕੋਈ ਚੱਕਰ ਹੀ ਨਹੀਂ ਹੈਗਾ ਹੋਇਆ।
ਹੂੰ
ਤਸੱਲੀ ਕਰੇ, ਸੂਈ ਸਵਾਈ ਤੇ ਹੈਗੀ ਹੈ, ਕਿਹੜੀ ਗੱਬਣਾ ਸੰਧੂ ਸਾਹਿਬ।
ਹਾਂ ਬਸ।
ਹਾਂਜੀ
ਅੱਛਾ ਕੋਮਲ, ਅੱਜ ਦਵਾਂਗੇ ਕਿੰਨੇ ਦੀ ਆਪਾਂ, ਕੀ ਮੁੱਲ ਕਰਦੇ?
ਸੰਧੂ ਸਾਹਿਬ, ਜਿੱਦਾਂ ਦਾ ਬਾਜ਼ਾਰ ਬਜ਼ੂਰ ਚੱਲਣ ਡਿਆ ਵੈਟਰ ਸੰਧੂ ਸਾਹਿਬ ਸੱਠ ਪੈਂਹਠ ਦੀ ਵਿਕਦੀ ਆ।
ਅੱਛਾ ਜੀ,
ਅੱਜ ਮੁੱਲ ਕਰਾਂਗੇ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ ਆ
ਹਾਂਜੀ, ਤੇ ਦੋ ਹਜ਼ਾਰ ਛੱਡ ਕੇ ਤਰਵੰਜਾ ਦੀ ਦੇਵਾਂਗੇ।
ਤਰਵੰਜਾ ਦੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਤਰਵੰਜਾ ਹਜ਼ਾਰ ਦੀ ਅੱਜ ਤੁਹਾਨੂੰ ਮਿਲ ਜੂਗੀ। ਪਚਵੰਜਾ ਹਜ਼ਾਰ ਡਿਮਾਂਡ ਆ, ਦੋ ਹਜ਼ਾਰ ਲੈਸ, ਤਰਵੰਜਾ ਹਜ਼ਾਰ ਦੀ। ਬਾਕੀ ਕੰਨ ਕੁੰਨ ਬੜੇ ਵੇਖੋ, ਘੋੜੀਆਂ ਕੋ ਖੜੇ ਕਰਦੀ ਹੈ ਨਾ, ਹੈ ਜਿਵੇਂ ਨੁਕਰੀਆਂ ਘੋੜੀਆਂ ਨਹੀਂ ਮਿਲ ਲੈਂਦੀਆਂ ਉੱਤੇ ਜਾ ਕੇ, ਹਨਾ, ਉਹ ਗੱਲਬਾਤ ਆ।
ਹਾਂਜੀ ਹਾਂਜੀ ਹੈ ਖਰਗੋਸ਼ਾਂ ਨੂੰ ਖੜੇ ਕਰਦੀ। ਹਾਂਜੀ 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 ਹਾਂਜੀ
ਬਹੁਤ ਵਧੀਆ ਦੋਸਤੋ, ਸੀਲ ਸਲਾਗਾ।
ਬਾਕੀ ਹਾੜ ਸਿਆਲ ਚੱਲਣ ਵਾਲੀ ਹੈ ਇਹ।
ਹਾਂ, ਬਾਕੀ ਹੁਣ ਸਿਆਲ ਦਾ ਸਿਆਲ ਗਾ ਗਰਮੀ 'ਚ ਵੀ ਵਾਧੇ ਬੰਦੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਕਰੋਸ ਅੰਗ ਆ, ਮਿੱਠੀ ਆ, ਠੰਡੀ ਧੀਰੀ ਆ, ਠੀਕ ਆ, ਤੇ ਮਿੱਠਾ ਜਿਹਾ ਰੇਟ ਆ। ਬਾਕੀ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਅੱਗੇ ਕੋਮਲ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਬੱਚੀ ਆ ਗਈ ਆ ਵਾਈਟ
ਸੰਧੂ ਸਾਹਿਬ, ਇਹ ਪਹਿਲਾ ਸੂਆ ਜੀ ਇਹ।
ਪਲੂਣ ਬੱਚੀ ਸੋਹਣੀ ਆ।
ਹਾਂਜੀ, ਮੂੰਹ ਛੇ ਦੰਦ ਆ।
ਆਹ ਕਰੋ ਚੈੱਕ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਸੋ ਸਫਾਈਆਂ ਕਰੋ ਚੈੱਕ ਦੋਸਤੋ, ਥਣ ਵੇਖੋ, ਲੇਵਟੀ ਕਰੋ ਚੈੱਕ, ਲਾਏ ਬਣਾਏ ਪਈ ਆ ਕਰਮ ਵਾਲੀ।
ਬਾਕੀ ਥਣ ਤੁਹਾਨੂੰ ਬਹੁਤ ਵਧੀਆ।
ਆਹ ਦੇਖੋ, ਦਿਨ ਹਜੇ ਲੈਂਦੀ ਆ।
ਬਾਕੀ ਕੱਢ ਦਿਓ ਢਿੱਲਾ ਢੁੱਲਾ ਜੀ।
ਆ ਮੂੰਹ ਦੰਦੀ ਛੇ ਹੈ, ਛਿੱਗੀ ਆ।
ਛੇ ਆ ਜੀ।
ਲਓ ਜੀ, ਛਿੱਗੀ ਬੱਚੀ ਆ ਦੋਸਤੋ, ਹਾਈਟ ਮੀਡੀਅਮ ਆ। ਬਾਕੀ ਵਜਨ weight ਤੁਹਾਨੂੰ ਦਿਖਾ ਦਾਂਗੇ ਆਪਾਂ, ਉਮਰ ਦੇ ਅਕੋਰਡਿੰਗ, ਹਾਈਟ ਦੇ ਅਕੋਰਡਿੰਗ ਵਜਨ weight ਪੂਰਾ ਬੱਚੀ ਦਾ। ਆਹ ਫੇਸ ਕੁਆਲਿਟੀ ਦਿਖਾ ਦਿੰਨੇ ਆ। ਆਹ ਬੂਥੀ ਬਾਥੀ ਵੇਖੋ, ਬਿਲਕੁਲ ਛੋਟੀ ਬੋਦੀ ਵਾਲੀ, ਛੋਟਾ ਕੰਨ। ਘੱਟੋ ਘੱਟ ਕੋਮਲ ਲੈ ਜੂ ਚਾਰ ਪੰਜ ਦਿਨ ਹਜੇ।
ਹਾਂਜੀ, ਇੰਨੇ ਕੁ ਦਿਨ ਲੈ ਜੂਗੀ।
ਹਾਂ, ਆਹ ਦੇਖੋ ਜੀ। ਸੋ ਜਿਹੜਾ ਮੇਰਾ ਵੀਰ ਕੋਈ ਦੋਸਤੋ ਘਰੇ ਪਸ਼ੂ ਬਿਲਕੁਲ ਇੱਕ ਥੋੜੇ ਪੈਸੇ ਖਰਚ ਕਰਨਾ ਚਾਹੁੰਦਾ, ਨਾਲ ਦੀ ਨਾਲ ਛੋਟੀ ਬਰੀਡ ਦਾ ਸ਼ੌਕੀਨ ਆ, ਛੋਟੀ ਬਰੀਡ ਦੇ ਵਿੱਚ ਹੀ ਆ ਜਾਂਦੀ ਹੈ, ਕ੍ਰੋਸ ਅੰਗ ਆ ਤੇ ਠੰਡੀ ਧੀਰੀ ਆ।
ਬਾਕੀ ਠੰਡੀ ਧੀਰੀ ਕੋਈ ਚੱਕਰ ਨਹੀਂ।
ਬਾਕੀ ਫੈਸ਼ਨ ਫੂਸ਼ਨ ਬਹੁਤ ਆ ਬੱਚੀ ਦਾ। ਡੱਬੀ ਹੈਗੀ ਆ ਵਾਈਟ ਦੇ ਵਿੱਚ ਬਲੈਕ ਡੱਬ ਨੇ ਤੇ ਥਣ ਜਿਹੜੇ ਤਕਰੀਬਨ ਜਦੋਂ ਸੂਸ ਵਾਉਣ ਤੋਂ ਬਾਅਦ ਦੀ ਗੱਲ ਕਰੀਏ ਤੇ ਤਕਰੀਬਨ, ਠੀਕ ਆ ਜੀ, ਤੇ ਚੁਆਈ ਚੁਈ ਤੋਂ ਬਾਅਦ ਦੀ ਗੱਲ ਕਰ ਲਈਏ ਤੇ ਥਣ ਜਿਹੜਾ ਹੋਰ ਵੀ ਨਿਕਲ ਕੇ ਸਾਹਮਣੇ ਆ ਜਾਊਗਾ। ਤੇ ਵੱਛੀ ਨੇ ਪਹਿਲਾ ਸੂਆ ਸੂਣਾ, ਠੀਕ ਆ ਜੀ। ਆਹ ਦੇਖੋ। ਸੋ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਟਿੱਪ ਕੇ ਆਨਲਾਈਨ ਤਸੱਲੀ ਕਰਨੀ ਕਿਸੇ ਨੇ, ਆਨਲਾਈਨ ਵੀਡੀਓ ਕਾਲ ਤੇ ਟਿੱਪ ਕੇ ਤਸੱਲੀ ਕਰਵਾ ਲਿਓ। ਜਿਹੜਾ ਇੱਥੇ ਪਹੁੰਚ ਸਕਦਾ ਉਹਦੇ ਵਰਗੀ ਰੀਸ ਨਹੀਂ ਹੈਗੀ ਕਿ ਜਿਹੜਾ ਭਰਾ ਆਪਦਾ ਟਾਈਮ ਕੱਢ ਲਊਗਾ। ਬੱਚੀ ਚੰਗੀ ਆ। ਆ ਥੋੜਾ ਹੋਰ ਦਿਖਾ ਦਈਏ ਲਾਗਿਓ। ਆ ਲੈ ਕੋਮਲ।
ਬਾਕੀ ਥਣ ਤੁਹਾਨੂੰ ਚੰਗਾ ਹੈ ਪੂਰਾ।
ਹੂੰ
ਬਾਕੀ ਗਾੜੀ ਵੀ ਉਨੀ ਭਰੀ ਹੈ ਜਿੰਨੀ ਪਛਾੜ ਬਣੀ।
ਆ ਆ ਬਿਲਕੁਲ ਜੀ ਬਿਲਕੁਲ। ਔਰ ਕੀਤਾ ਸਟਾਰਟ ਅੱਗੋਂ ਕਰਮ ਵਾਲੀ ਨੇ।
ਹਾਂਜੀ ਹਾਂਜੀ। ਪਹਿਲਾਂ ਨਾ ਸੰਧੂ ਸਾਹਿਬ ਇਹਦੇ ਹੜੇ ਨੇ ਬਣੀਆਂ ਨਹੀਂ ਇਹ।
ਹਾਂ ਠੀਕ ਆ। ਇਹ ਕੋਮਲ ਕੀ ਮੁੱਲ ਕਰਤਾ, ਦਵਾਂਗੇ ਕਿੰਨੇ ਦੀ ਆਪਾਂ?
ਸੰਧੂ ਸਾਹਿਬ ਵੈਟ ਦੇ ਆ ਪੰਜਾਹ ਹਜ਼ਾਰ ਦੀ, ਤੇ ਨਾ ਆਪਾਂ ਪੰਤਾਲੀ ਦੀ ਦੇ ਦਾਂਗੇ, ਉਹ 'ਚ ਦੋ ਛੱਡ ਦਾਂਗੇ।
ਹੂੰ ਹੂੰ ਪੰਤਾਲੀ ਦੀ, ਆਹ ਤਰਤਾਲੀ ਦੀ।
ਪੰਤਾਲੀ ਚੋਂ ਵੀ ਦੋ ਛੱਡ ਦਾਂਗੇ, ਤਰਤਾਲੀ ਦੀ ਦੇ ਦਾਂਗੇ। ਹਾਂਜੀ, ਉਹ ਤੇ ਮੌਕੇ ਥੋੜਾ ਬਹੁਤ ਮਾਨਤਾਨ ਕਰ ਦਾਂਗੇ।
ਲਓ ਵੀ ਤਰਤਾਲੀ ਹਜ਼ਾਰ ਦੇ ਵਿੱਚੋਂ ਵੀ ਕਿਸਾਨ ਵੀਰੋ ਮੌਕੇ ਤੇ ਛੋਟ ਛੱਪਾ ਹੋ ਜਾਊਗਾ। ਵੱਛੀ ਪ੍ਰੋਪਰ ਤੁਸੀਂ ਦੇਖ ਲਈ ਆ, ਨਵੀਂ ਵੱਛੀ ਆ। ਗਾਂ ਕੋਈ ਵੀਰ ਆਪਦੇ ਕਿੱਲੇ ਤੇ ਲੈ ਜਾਊਗਾ ਤੇ ਕੋਈ ਚਾਰ ਸੂਬੇ ਦੁੱਧ ਪੀਊਗਾ, ਠੀਕ ਆ ਜੀ। ਤੇ ਨਵਾਂ ਪਸ਼ੂ ਨਵਾਂ ਹੀ ਆ, ਵੱਛੀ ਬਹੁਤ ਵਧੀਆ ਖੂਬਸੂਰਤ ਤੇ ਤਰਤਾਲੀ ਹਜ਼ਾਰ ਦੀ। ਇੱਧਰ ਇੱਕ ਆਪਣੇ ਕੋਲ ਸਾਹੀਵਾਲ ਰੰਗ ਦੇ ਵਿੱਚ ਕੋਮਲ ਆਹ ਵੈੜ ਆ ਗਈ ਭਰਾ।
ਸੰਧੂ ਸਾਹਿਬ ਇਹ ਦੂਜਾ ਸੂਆ ਜੀ, ਇਹ ਮੂੰਹ ਇਹ ਵੀ ਛੇ ਦੰਦ ਦਾ, ਛੱਡਣੀਆਂ ਕੰਨੀਆਂ ਖਲੋਤੀਆਂ ਜੇ ਇਹਦੀਆਂ।
ਹੂੰ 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 ਜੀ,
ਹਾਂਜੀ, ਤੇ ਆ ਹੁਣੇ ਹੀ ਆਈ ਇਹਦੇ, ਹੁਣ ਲੈ ਕੇ ਲ- ਲੱਥੀ ਇਹਦੇ, ਅੱਜ ਹੀ ਆਈ ਇਹਦੇ।
ਅੱਜ ਹੀ ਆਈ ਆ। ਲਓ ਜੀ, ਸੋ ਦੋਸਤੋ ਨਿਊ ਐਂਟਰੀ ਆ, ਅੱਜ ਹੀ ਆਈ ਆ।
ਹਾਂਜੀ, ਥੱਲੇ ਥੁੱਲੇ ਚੰਗੀ ਹੈ।
ਤੇ ਸਾਹੀਵਾਲ ਦੇ ਵਿੱਚ ਕ੍ਰਾਸ ਮੰਨ ਸਕਦਾ ਕੋਈ ਵੀਰ ਅੰਗ ਸਾਹੀਵਾਲ ਵਾ, ਠੀਕ ਆ ਜੀ।
ਕੋਈ ਸ਼ਾਹੀ ਵਾਲ ਮੰਨ
ਤੇ ਦਿਨ ਹਜੇ ਲੈਂਦੀ ਆ, ਗੱਬਣ ਤਿਆਰੀ ਦੇ ਵਿੱਚ ਜੁੱਟੀ ਹੈ ਵੀ, ਠੀਕ ਆ। ਤੇ ਸਾਹੀਵਾਲ ਜਦੋਂ ਆਪਾਂ ਨਾਰਮਲੀ ਦੇਖਦੇ ਆ ਤੇ ਥਣ ਗੋਲ ਬਹੁਤ ਕਾਇਮ ਹੁੰਦਾ ਸਾਹੀਵਾਲ ਦਾ। ਤੇ ਆਹ ਤੁਹਾਨੂੰ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਦਿੰਨੇ ਆ। ਆਹ ਦੇਖੋ ਜੀ।
ਘਰ ਵਾਲਿਆਂ ਨੇ ਸੰਧੂ ਸਾਹਿਬ ਕਹਿਣ ਮੁਤਾਬਕ ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਭਰਿਆ।
ਹੂੰ ਬਾਕੀ ਵਧੀਆ।
ਹਾਂਜੀ, ਚਲ ਆਪਾਂ ਜ਼ਿਆਦਾ ਨਹੀਂ ਆਂਦੇ, ਇਹਨਾਂ ਆਰਾਮ ਨਾਲ ਦੇ ਦੂਗੀ ਯਾਰ ਕਿਤੇ।
ਹੂੰ ਸੋ ਹਾਈਟ ਦੋਸਤੋ ਮੀਡੀਅਮ ਆ, ਵੇਲ ਬੇਸ਼ੱਕ ਥੋੜੀ ਜਿਹੀ ਘੱਟ ਆ, ਪਰ ਵੱਛੀ ਫੱਬਦੀ ਬਹੁਤ ਜ਼ਿਆਦੀ ਪਈ ਆ। ਇੱਧਰ ਤੁਹਾਨੂੰ ਆਪਾਂ ਦਿਖਾ ਦਿੰਨੇ ਮੂੰਹ ਮੱਥੇ ਦੀ, ਮੂੰਹ ਮੱਥਾ ਬੜਾ ਚੰਗਾ, ਬਾਕੀ ਪਲੀ ਸਾਂਭੀ ਚੰਗੀ ਆ। ਆਹ ਫੇਸ ਕੁਆਲਿਟੀ ਇਹਦੀ, ਠੀਕ ਆ ਜੀ। ਤੇ ਥਣ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਥਣ ਲੰਬਾ ਪੂਰਾ ਰੁਕ ਰੁਕ ਦਾ ਥਣ ਆ। ਤੇ ਕੋਮਲ ਖੁੱਲੇ ਡੁੱਲੇ ਲੈ ਜੂ ਜੇ ਪੰਜ ਚਾਰ ਪੰਜ ਚਾਰ ਲੈ ਜੂਗੀ।
ਸੰਧੂ ਸਾਹਿਬ ਇੰਨੇ ਕੁ ਦਿਨ ਲੈ ਜੂਗੀ, ਪੰਜ ਚਾਰ ਕੱਢ ਦੂਗੀ, ਸ਼ਾਇਦ ਜਿਹਾ ਆਉਂਦਾ ਉਹਦਾ।
ਅੱਛਾ ਬਈ, ਲਓ ਜੀ।
ਹਾਂਜੀ, ਜੇ ਜੀ ਜੂ ਧਾਰ ਗਈ ਫਿਰ ਤਾਂ ਕੱਢ ਦੂਗੀ।
ਹੂੰ ਲਓ ਵੀ ਕਰੋ ਚੈੱਕ, ਠੀਕ ਆ ਜੀ। ਪੰਜ ਚਾਰ ਕੁ ਦਿਨ ਦੋਸਤੋ ਅਪਰੋਕਸੀਮੇਟਲੀ ਹਜੇ ਸਮਾਂ ਇਹਦਾ ਬਾਕੀ, ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਹਾਇਆ ਠੰਡੀ ਧੀਰੀ ਆ, ਥੋੜਾ ਜਿਹਾ ਖੋਲ ਕੇ ਲੰਬਾ ਤੋੜ ਕੇ ਦਿਖਾਉਣ ਦਾ ਆਪਣਾ ਮਕਸਦ ਇਹੋ ਰਹਿੰਦਾ ਵੀ ਕੋਈ ਸ਼ੋਕਰ ਜਾਂ ਕੋਈ ਭੱਜਣ ਨੱਠਣ ਵਾਲਾ ਕੋਈ ਪਸ਼ੂ ਤੇ ਨਹੀਂਗਾ, ਕੋਈ ਦਿੱਕਤ ਨਾ ਕਿਸੇ ਭਰਾ ਨੂੰ ਤੰਗੀ ਨਾ ਆਵੇ। ਹੈ ਠੰਡੀ ਧੀਰੀ ਆ। ਚਲੋ ਬਾਕੀ ਸਾਹੀਵਾਲ ਨਾਰਮਲ ਸਾਹੀਵਾਲ ਦੀ ਗੱਲ ਕਰ ਲਈਏ ਚਾਹੇ ਹੋਰ ਕਿਸੇ ਵਹਿੜਾਂ ਦੀ ਗੱਲ ਕਰ ਲਈਏ, ਨਾਰਮਲੀ ਬੰਗਾ ਬੁੰਗਾ ਪਾ ਕੇ ਤਾਂ ਆਪਾਂ ਚਵਾਈ ਕਰਨੀ ਹੁੰਦੀ ਆ। ਤੇ ਕੋਮਲ ਚਲੋ ਤੁਹਾਡੀ ਆਪਣੀ ਤਸੱਲੀ ਤਾਂ ਕੀਤੀ ਹੁੰਦੀ ਹੈ ਵੀ ਤਿੱਪ ਕੇ ਆਪਣੀ ਤਸੱਲੀ।
ਸੰਧੂ ਸਾਹਿਬ ਐ ਤਿੱਪੜ ਮੋਗਾ ਵਰਦੀ, ਜਿਹੜੇ ਭੈਣ ਭਰਾ ਨੇ ਆਨਲਾਈਨ ਵੀ ਮੰਗਾਉਣੀ ਨਾ, ਭਾਵੇਂ ਘਰੇ ਲਵਾ ਕੇ ਤਪਾ ਲੇ, ਚੱਕਰ ਹੀ ਕੋਈ ਨਹੀਂ ਹੈਗਾ, ਭਾਵੇਂ ਇਦਾਂ ਹੀ ਲੈ ਲਓ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ ਹਾਂ ਹੂੰ
ਤਿੱਪਣ ਤੁੱਪਣ ਨਾਲੋਂ ਇੱਕ ਇੱਕ ਨੰਬਰ ਹੈ ਪੂਰੀ।
ਆ ਬਿਲਕੁਲ। ਇਹ ਕੋਮਲ ਕਿੰਨੇ ਦੀ ਦਵਾਂਗੇ ਆਪਾਂ ਅੱਜ ਆਪਣੇ ਕਿੱਲੇ ਤੋਂ?
ਸੰਧੂ ਸਾਹਿਬ ਬੈਠਦੇ ਆ ਪੰਜਾਹ ਹਜ਼ਾਰ ਦੀ ਵਿਕਣ ਵਾਲੀ, ਇਹਦਾ ਪੰਤਾਲੀ, ਪੰਤਾਲੀ ਚ ਦੋ ਛੱਡ ਦਾਂਗੇ, ਤਰਤਾਲੀ, ਤਰਤਾਲੀ ਦੀ ਦੇ ਦਾਂਗੇ।
ਆ ਆ ਤੇ ਕਿਹਦੇ ਚੋਂ? ਤਰਤਾਲੀ ਦੀ
ਹਾਂਜੀ, ਜਾਂ ਉਹ ਛੱਡ ਦਾਂਗੇ, ਬਤਾਲੀ ਦੀ ਦੇ ਦਾਂਗੇ।
ਵੀ ਲੈਸ ਲੂਸ ਕਰਕੇ ਦੇ ਦਈਏ ਕਿ ਬਤਾਲੀ ਦੀ।
ਹਾਂਜੀ, ਬਤਾਲੀ ਦੀ ਦੇ ਦਾਂਗੇ। ਹਾਂਜੀ
ਲਓ ਜੀ ਬਤਾਲੀ ਹਜ਼ਾਰ ਦੀ ਇਹ ਦੋਸਤੋ ਵੈੜ ਮਿਲ ਜੂਗੀ, ਠੀਕ ਹੈ ਜੀ। ਬਾਕੀ ਕਸਰਾ ਕੁਸਰਾ ਕੱਢ ਕੇ ਦੋਸਤੋ ਜਿੰਨਾ ਕੁ ਵੀ ਵਿੱਚੋਂ ਮਾਰਜਨ ਰੱਖ ਕੇ ਆਪਣੇ ਨਫੇ ਦਾ ਉਸ ਅਕੋਰਡਿੰਗ ਗੱਲਬਾਤ ਕੀਤੀ ਜਾਂਦੀ ਆ। ਬਾਕੀ ਮਾਨ ਤਾਨ ਕਿਸੇ ਆਏ ਗਏ ਭੈਣ ਭਰਾ ਦਾ ਮੌਕੇ ਤੇ ਥੋੜਾ ਬਹੁਤਾ ਕੋਈ ਦੋ ਚਾਰ ਸੌ ਰੁਪਈਆ ਦੋ ਸੌ ਰੁਪਈਆ ਕੋਈ ਰੱਸਾ ਛੜਾਈ ਕਹਿ ਲਓ, ਠੀਕ ਆ ਜੀ, ਉਹ ਇਹਨਾਂ ਦੱਸੇ ਗਏ ਰੇਟਾਂ ਦੇ ਵਿੱਚੋਂ ਮੌਕੇ ਤੇ ਹੋ ਜੂਗੀ।
ਇੱਧਰ ਆ ਜਾਈਏ ਕੋਮਲ, ਇੱਕ ਆਪਣੇ ਕੋਲ ਆ ਵੱਛੀ ਆ,
ਸੰਧੂ ਸਾਹਿਬ ਇਹ ਸਿੰਘਾਂ ਵਾਲੀ ਹੈ, ਦੂਜਾ ਸੂਆ ਜੀ ਇਹ।
ਦੂਜਾ ਸੂਆ।
ਹਾਂਜੀ।
ਲਓ ਵੀ ਗ੍ਰੇ ਕਲਰ ਹੈਗਾ ਦੋਸਤੋ, ਸੁਰਮੇ ਰੰਗਾ ਜਾਂ ਰੰਗ ਆਪਾਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ। ਕੱਦ ਇਹ ਵੈੜ ਦਾ ਵੱਡਾ, ਵੱਡੇ ਕੱਦ ਦੇ ਵਿੱਚ ਆ ਤੇ ਇਹ ਕੋਮਲ ਗੱਭਣ ਆ ਹਨਾ, ਤੇ ਟਾਈਮ ਇਹ ਵੀ ਲੈਂਦੀ ਹੈ ਜੇ।
ਗੱਬਣਾ ਹਾਂਜੀ। ਸੰਧੂ ਸਾਹਿਬ ਇਹ ਵੀ ਪੰਜ ਛੇ ਦਿਨ ਲੈ ਜੂਗੀ।
ਤੇ ਥੱਲਿਓਂ ਹੈ ਵੈਸੇ ਠੰਡੀ ਧੀਰੀ ਹੈ ਕਿ?
ਇਹ ਸੰਧੂ ਸਾਹਿਬ ਇਹ ਕੰਪਿਊਟਰ ਦੀ ਆਰਡਰ ਹੈ, ਬਾਕੀ ਠੰਡੀ ਧੀਰੀ ਕੋਈ ਚੱਕਰ ਨਹੀਂ ਹੈਗਾ, ਮਾਰਦੀ ਮੁਰਦੀ ਨਹੀਂ ਹੈਗੀ ਉਹ ਜਿਹਾ ਥੋੜੀਆਂ ਡਰਦੀਆਂ ਡਰਦੀਆਂ ਜੀ।
ਠੀਕ ਆ ਬਾਈ, ਠੀਕ ਥੋੜਾ ਡਰਦੀਆਂ ਨੇ, ਥੋੜਾ ਡਰਦੀਆਂ ਨੇ।
ਹਾਂਜੀ, ਇਹ ਵੀ ਰਾਤੀ ਆਈ ਇਹ ਵੀ।
ਹਾਂ ਲਓ ਦੋਸਤੋ, ਐਨੀਮਲ ਨਵੇਂ ਆਏ ਆ ਕਿੱਲੇ ਤੇ, ਥੋੜਾ ਜਿਹਾ ਡਰਦੇ ਡੁੱਕਰਦੇ ਆ ਕਈ ਵਾਰ ਨਵੇਂ ਬੰਦੇ ਤੋਂ ਕਹਿ ਲਓ, ਚਾਹੇ ਜਦੋਂ ਆਪਾਂ ਖੋਲਣ ਲੱਗਦੇ ਆ ਉਦੋਂ ਕਿਤੇ ਨਾ ਕਿਤੇ ਪਸ਼ੂ ਡਰਦੇ ਆ, ਠੀਕ ਆ ਜੀ। ਤੇ ਸੰਭਲ ਕੇ ਕੋਈ ਨਹੀਂ, ਮਾੜਾ ਜਿਹਾ ਸੰਭਲ ਕੇ, ਕੋਈ ਨਹੀਂ ਆ, ਕੋਈ ਨਹੀਂ ਕੋਈ ਨਹੀਂ।
ਘਰੋਂ ਘਰੋਂ ਨਹੀਂ ਕੱਢੀ ਹੈ ਨਾ ਥੋੜੀ ਜਿਹੀ ਕਰਦੀ।
ਮੋਹਰੀਆਂ ਮਾਰੀਆਂ ਨਹੀਂ ਨਾ ਪਾਈਆਂ ਹੁੰਦੀਆਂ, ਰੱਸੀਆਂ ਰੁੱਸੀਆਂ ਕਦੀ ਪਾਈਆਂ ਨਹੀਂ ਹੁੰਦੀਆਂ ਕਿ ਕਈ ਵਾਰ ਜ਼ਿਆਦਾਤਰ ਸੰਗਲਾਂ ਦੇ ਵਿੱਚ ਹੀ ਰਹਿੰਦੇ ਆ ਪਸ਼ੂ।
ਹਾਂਜੀ ਹਾਂਜੀ। ਸੰਗਲਾ ਸੰਗਲਾ ਦੇ ਜੀ।
ਬਾਕੀ ਲੇਵਟੀ ਬਹੁਤ ਸੋਹਣੀ ਆ ਦੋਸਤੋ, ਥੱਲੇ ਥੁੱਲੇ ਦੀ ਤੁਹਾਨੂੰ ਇੱਕ ਵਾਰੀ ਆਪਾਂ ਥੋੜੀ ਲਾ ਕੇ ਉਹ ਦਿਖਾ ਦਈਏ। ਚਾਰ ਥਾਣਾ, ਕੋਈ ਬੱਚਾ ਕੋਈ ਫੋਟ ਛਾਂਗਣੀ ਗੀ ਤੇ ਕੱਦ ਵੱਛੀ ਦਾ ਵੱਡਾ, ਦਿਨ ਲੈਂਦੀ ਆ ਜੇ। ਸੋ ਜਿੰਨੇ ਕੁ ਲੈ ਜੇ ਓਨੇ ਚੰਗੇ, ਪੰਜ ਲੈ ਜੇ, ਛੇ ਲੈ ਜੇ, ਸੱਤ ਲੈ ਜੇ, ਹਫ਼ਤੇ ਦੇ ਵਿੱਚ ਵਿੱਚ ਆ ਜਾਊਗੀ, ਠੀਕ ਆ ਜੀ, ਟਿਕਾਣੇ ਤੇ।
ਦਿਨ ਸੰਧੂ ਸਾਹਿਬ ਚਾਰ ਪੰਜ ਦਿਨ ਲੈ ਜੂਗੀ।
ਬਾਕੀ ਵੇਲ ਵੂਲ ਚੰਗੀ ਆ ਬੈੜ ਦੀ। ਥੋੜਾ ਜਿਹਾ ਇੱਕੇ ਦਮ ਜਦੋਂ ਦੋਸਤੋ ਖੋਲਿਆ ਸੀ ਮਾੜਾ ਜਿਹਾ ਉਦੋਂ ਪਸ਼ੂ, ਠੀਕ ਆ ਜੀ, ਭਾਈ ਦਾ ਨਾਟਾ। ਬਾਕੀ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵੀ ਆਪਾਂ ਦਿਖਾ ਦਿੰਦੇ ਆ।
ਜਦੋਂ ਸੰਧੂ ਸਾਹਿਬ ਟੇਕੀ ਇੱਕ ਥਾਂ ਨੇ ਹਟ ਦੇਣਾ ਉਹ ਵੀ ਕਰਨਾ।
ਆ ਆਹ ਦੇਖੋ ਜੀ, ਠੀਕ ਆ। ਸੋ ਲਾਇਆ ਬਣਾਇਆ ਕਰਮ ਵਾਲੀ ਨੇ ਕੋਈ ਕਿਲੋ ਖੰਡ ਲਾਇਆ ਬਣਾਇਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਜਿੰਨੀ ਕੁ ਤਿਆਰੀ ਕਰਨੀ ਚਾਹੀਦੀ ਵੱਛੀ ਨੂੰ ਉਨੀ ਕੁ ਕਰਕੇ ਤਿਆਰ ਹੋ ਜੂਗੀ। ਤੇ ਸੂਆ ਕੋਮਲ ਦੂਜਾ ਹੀ ਦੱਸਿਆ ਬਈ, ਦੂਜਾ ਹੀ ਨਾ, ਠੀਕ ਆ।
ਦੂਜਾ ਸੰਧੂ ਸਾਹਿਬ ਇਹ। ਹਾਂਜੀ ਹਾਂਜੀ।
ਇਹ ਅੱਜ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਮੁੱਲ ਦਾ ਤੀਹ ਹਜ਼ਾਰ, ਉਹ ਚੋਂ ਸਿੱਧਾ ਸੱਤ ਹਜ਼ਾਰ ਛੱਡ ਦਾਂਗੇ, ਤੇਈ ਹਜ਼ਾਰ ਦੀ ਦੇ ਦਾਂਗੇ।
ਹਾਂ ਅੱਛਾ, ਸੱਤ ਹਜ਼ਾਰ ਹੀ ਛੱਡਤਾ, ਤੇਈ ਹਜ਼ਾਰ ਦੀ।
ਹਾਂਜੀ, ਤੇਈ ਹਜ਼ਾਰ ਦੀ ਦੇ ਦਾਂਗੇ। ਹਾਂਜੀ।
ਮੈਂ ਕਿਤੇ ਅੱਜ ਉਹ ਤਾਂ ਨਹੀਂ ਕਹਿਦਾ ਵੀ ਇੱਕ ਲੱਖ ਤੇਈ ਹਜ਼ਾਰ ਦੀ ਤੇ ਲੱਖ ਹੀ ਛੋੜ ਹੈ।
ਨਹੀਂ, ਤੇਈ ਹਜ਼ਾਰ ਇਕੱਲੇ ਦੀ ਦੇਵਾਂਗੇ।
ਠੀਕ ਆ।
ਹਾਂਜੀ
ਲਓ ਵੀ ਇਹ ਇਕੱਲੇ ਤੇਈ ਹਜ਼ਾਰ ਦੀ ਮਿਲ ਜੂਗੀ ਦੋਸਤੋ, ਠੀਕ ਆ ਜੀ, ਤੇਈ ਹਜ਼ਾਰ ਦੀ। ਤੀਹ ਹਜ਼ਾਰ ਡਿਮਾਂਡ ਆ ਤੇ ਸੱਤ ਹਜ਼ਾਰ ਹੀ ਕੋਮਲਾਂ ਦਾ ਵੀ ਲਾ ਕੇ ਆਪਣਾ ਸੁੱਟ ਦਾਂਗੇ, ਤੇਈ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ ਜੀ।
ਹਾਂਜੀ। ਬਾਕੀ ਥਾਂ ਤੁਹਾਨੂੰ ਚੰਗਾ ਮੁੱਠੀ ਵਾਲਾ।
ਤੇ ਪੰਜ ਸੱਤ ਕੁ ਦਿਨ ਸਾਂਭਣ ਦੀ ਲੋੜ ਆ ਕਿਸੇ ਭਰਾ ਨੇ, ਦੇਸੀ ਪਣ ਦੇ ਵਿੱਚ ਆ, ਦੇਸੀ ਗਾਂ ਹੈ ਤੇ ਦੁੱਧ ਬਾਅਦ ਵੀ ਚਲੋ ਕਿਤੇ ਨਾ ਕਿਤੇ ਇਹਨਾਂ ਵੈੜਾਂ ਦਾ ਚੰਗਾ ਹੁੰਦਾ, ਥਣ ਹੱਥੀ ਮੁੱਠੀ ਵਾਲਾ। ਸੋ ਲੇਵਟੀ ਲੂਪਟੀ ਕਾਫੀ ਸੋਹਣੀ ਹੈ ਥੱਲਿਓਂ, ਠੀਕ ਆ ਜੀ। ਚੱਡਾ ਚੁੱਡਾ ਕਰਮਾਂ ਵਾਲੀ ਮਾਰੂਗੀ ਅਜੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ। ਤੇ ਆਹ ਹਾਈਟ ਕੱਦ ਆਪਾਂ ਤੁਹਾਨੂੰ ਨੋਟ ਕਰਾਤਾ, ਬਿਲਕੁਲ ਮਿੱਠਾ ਜਿਹਾ ਰੇਟ ਆ, ਤੇਈ ਹਜ਼ਾਰ ਦੇ ਵਿੱਚ ਤੁਸੀਂ ਇਹ ਵੈੜ ਲੈ ਜਾਓਗੇ ਦੋਸਤੋ। ਪੰਜ ਸੱਤ ਕੁ ਦਿਨ ਸਾਂਭਣ ਦੀ ਲੋੜ ਪੈਣੀ ਹੈ ਤੁਹਾਨੂੰ। ਇੱਧਰ ਕੋਮਲ ਆਪਣੇ ਕੋਲ ਜਿਹੜਾ ਆ ਆ ਗਿਆ ਨਾਗ, ਇੱਕ ਮੱਝ ਆ ਗਈ ਹੈ ਗੱਭਣ ਹੈ
ਸੰਧੂ ਸਾਹਿਬ ਇਹ ਤੀਜੇ ਸੂਏ ਸੂਗੀ।
ਆ ਜੀ,
ਹਾਂਜੀ, ਤੇ ਸਾਢਿਆਂ ਤਿੰਨਾਂ ਮਹੀਨੇ ਦੀ ਮੈਂ ਗੱਭਣ।
ਠੀਕ ਆ ਜੀ,
ਹਾਂਜੀ, ਤੇ ਦੁੱਧ ਉਹ ਛੱਡੀ ਉਹਨਾਂ ਜਾਣੀ ਕਿ ਚੋਣ ਦੁੱਖੋਂ ਹੀ ਛੱਡਤੀ ਆ, ਜਿਹਨੇ ਭੈਣ ਭਰਾਵਾਂ ਕੋਲ ਹੀ ਉਹ ਬਾਹਰ ਚਲ ਗਏ ਤੇ ਘਰੇ ਹੀ ਤਾਂ ਬੱਝੀ ਬੁੱਝੀ ਰਹੀ, ਚੋਈ ਨਹੀਂ ਗਏ ਨੇ,
ਹਾਂ ਹਾਂ ਠੀਕ ਆ। ਉਹਦੇ ਖੋਣਾ ਮਤਲਬ ਕਿ ਡਰਾਈ ਹੋ ਗਈ ਆ।
ਡਰਾਈ ਹੋ ਗਈ ਚੋਣ ਦੁੱਖੋਂ ਹੀ।
ਹੂੰ ਤੇ ਤਿੰਨ ਮਹੀਨੇ ਕਿ ਸਾਢੇ ਤਿੰਨਾਂ ਦੀ?
ਹਾਂਜੀ, ਤੇ ਸਾਢਿਆਂ ਤਿੰਨਾਂ ਮਹੀਨੇ ਦੀ ਮੈਂ ਚੈੱਕ ਪਾਸ ਆ, ਆਪਣੀ ਚੈੱਕ ਪਾਸ ਆ, ਜਿਹੜੇ ਭੈਣ ਭਰਾ ਨੇ ਮਾਲ ਲੈਣਾ ਚੈੱਕ ਕਰਾ ਕੇ ਤਸੱਲੀ ਕਰਾ ਕੇ ਖੜੇ।
ਲਓ ਜੀ, ਠੀਕ ਆ ਜੀ।
ਹਾਂਜੀ
ਲਓ ਜੀ, ਸਾਢੇ ਤਿੰਨਾਂ ਮਹੀਨਿਆਂ ਦੀ ਇਹ ਦੋਸਤੋ ਗੱਭਣ ਚੈੱਕ ਪਾਸ ਆ।
ਜਦੋਂ ਗੱਭਣ ਚੈੱਕ ਪਾਸ ਦੀ ਗੱਲ ਆ ਜਾਂਦੀ ਆ, ਕਈ ਵੀਰ ਕਹਿੰਦੇ ਆ ਵੀ ਪਤਾ ਨਹੀਂ ਪੰਜਾਂ ਮਹੀਨੇ ਦੀ ਕਹੀ ਆ ਜਾਂ ਨਾ ਸਾਡੇ ਕਿੱਲੇ ਤੇ ਜਾ ਕੇ ਪਤਾ ਨਹੀਂ ਛੇਆਂ ਤਿੰਨਾਂ ਮਹੀਨੇ ਦੀ ਨਿਕਲ ਆਈ ਆ, ਉਹ ਡਾਕਟਰ ਨੇ ਐ ਕਹਿਤਾ। ਮੇਰਾ ਵੀਰ ਇੱਥੇ ਆਣ ਕੇ ਤਸੱਲੀ ਕਰੋ, ਇੱਥੇ ਤਸੱਲੀ ਤੋਂ ਬਾਅਦ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਕਿ ਜੇ ਤੁਹਾਨੂੰ ਸਾਢੇ ਤਿੰਨਾਂ ਮਹੀਨਿਆਂ ਦੀ ਮਾਲਕ ਕਹਿ ਰਿਹਾ, ਓਨਰ ਕਹਿ ਰਿਹਾ, ਵਪਾਰੀ ਵੀਰ ਕਹਿ ਰਿਹਾ, ਤੇ ਇੱਥੇ ਆਪਣੀ ਪਾਸ ਕਰਾ ਕੇ ਕਨਫਰਮ ਜ਼ਰੂਰ ਕਰ ਲਿਓ ਵੀ ਸਾਢੇ ਤਿੰਨਾਂ ਮਹੀਨਿਆਂ ਦੀ ਸ਼ੋਰ ਆ। ਬਾਕੀ ਦੁੱਧੋਂ ਡਰਾਈ ਆ, ਚਲੋ ਉਸ ਭਾਅ ਪੜਤਾ ਉਸ ਅਕੋਰਡਿੰਗ ਜਿਹੜਾ ਰੇਟ ਮੰਗਿਆ ਜਾਣਾ, ਠੀਕ ਆ ਜੀ।
ਸੰਧੂ ਸਾਹਿਬ ਆਪਾਂ ਮੁੱਲ ਵੀ ਉਹ ਕਰ ਦਾਂਗੇ ਦੁੱਧੋਂ ਡਰਾਈ ਵਾਲੇ।
ਅਹ ਕੱਟੀਆਂ ਵਾਲਾ ਮੁੱਲ ਕਰ ਦੇਣਾ, ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ ਵੀ ਮੁੱਲ ਜਿਹੜਾ ਕੱਟੀਆਂ ਵਾਲਾ ਕਰ ਦੇਣਾ। ਤੇ ਗੱਭਣ ਆ, ਟਿਕਾਣੇ ਲੱਗੀ ਆ ਕਰਮਾਂ ਵਾਲੀ, ਠੀਕ ਆ ਜੀ। ਚਲੋ ਸੱਤ ਕੁ ਮਹੀਨੇ, ਸਾਢੇ ਛੇ ਸੱਤ ਕੁ ਮਹੀਨੇ ਗਾਂ ਸਾਂਭਣ ਦੀ ਲੋੜ ਆ ਤੇ ਕਰਮਾਂ ਵਾਲੀ ਆ ਜਾਊਗੀ, ਠੀਕ ਆ ਜੀ। ਆਹ ਦੇਖੋ, ਬਾਕੀ ਤਿੱਪਣ ਤੁੱਪਣ ਥੱਲਿਓਂ ਨਿਕਲਿਆ ਵਧੀਆ।
ਸੰਧੂ ਸਾਹਿਬ ਥਣਾ ਥੁਣਾ ਦੀ ਐਨ ਇੱਕ ਨੰਬਰ ਆ ਪੂਰੀ।
ਅੱਛਾ
ਹਾਂਜੀ, ਪੋਲੀ ਐ ਵਰਦੀ ਪੂਰੀ।
ਠੀਕ ਆ ਬਈ,
ਬਾਕੀ ਅੱਖ ਨਾਲ ਅੱਖ ਰਲਦੀ, ਸਿੰਗ ਨਾਲ ਸਿੰਗ ਰਲਦਾ।
ਆ ਲਓ ਵੀ ਠੀਕ ਆ। ਸੋ ਉਹੀ ਗੱਲਬਾਤ ਆ ਦੋਸਤੋ, ਕਈ ਵਾਰ ਪਸ਼ੂ ਥੋੜਾ ਬਹੁਤਾ ਲੇਟ ਸੌਰ ਦਾ ਕਹਿ ਲਓ, ਚਾਹੇ ਕਹਿ ਲਓ ਵੀ ਪਸ਼ੂ ਨੂੰ ਕੋਈ ਚੋਣ ਚਵਾਉਣ ਵਾਲਾ, ਠੀਕ ਆ ਜੀ, ਕੋਈ ਅੱਠ ਪਹਿਰਾ ਪਾਤਾ, ਅੱਠ ਪਹਿਰੇ ਤੋਂ ਬਾਅਦ ਫਿਰ ਦੋ ਦੋ ਦਿਨਾਂ ਬਾਅਦ ਚੋਣੀ ਸ਼ੁਰੂ ਕਰਤੀ, ਤੇ ਕਿਤੇ ਨਾ ਕਿਤੇ ਦੁੱਧੋਂ ਡਰਾਈ ਆ। ਤੇ ਬਾਕੀ ਤਨ ਪਤਨ ਲੱਗੀ ਆ ਗਰਮਾਂ ਵਾਲੀ, ਚੈੱਕ ਪਾਸ ਆ ਸਾਢੇ ਤਿੰਨਾਂ ਮਹੀਨਿਆਂ ਦੀ। ਤੇ ਆਹ ਮੱਝ ਜਿਹੜੀ ਪ੍ਰੋਪਰ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਵਿਕਾਊ ਆ। ਤੇ ਬਾਕੀ ਮੇਰਾ ਵੀਰ ਕੋਲੇ ਜਾ ਕੇ ਕੋਈ ਹੱਥ ਹੁੱਥ ਫੇਰ ਲੂਗਾ ਤਾਂ ਕੋਈ ਛੇਆਂ ਸੱਤਾਂ ਮਹੀਨਿਆਂ ਦੇ ਵਿੱਚ ਚੰਗੀ ਹੋ ਜੂਗੀ ਤਿਆਰ, ਠੀਕ ਆ। ਤੇ ਇਹ ਕੋਮਲ ਦਵਾਂਗੇ ਕਿੰਨੇ ਦਾ ਨਗ ਆਪਾਂ?
ਮੁੱਲ ਸੰਧੂ ਸਾਹਿਬ ਇਹਦਾ ਪੰਤਾਲੀ ਹਜ਼ਾਰ ਰੁਪਈਆ ਤੇ ਸਾਢੇ ਬਤਾਲੀ ਹਜ਼ਾਰ ਦੀ ਦੇਵਾਂਗੇ ਜੱਸ ਨੂੰ।
ਪੰਤਾਲੀ, ਸਾਢੇ ਬਤਾਲੀ ਦੇ, ਠੀਕ ਹੈ, ਸਾਢੇ ਬਤਾਲੀ ਚੋਂ, ਠੀਕ ਹੈ।
ਹਾਂਜੀ, ਛੋੜ ਹੀ ਕਰਨੀ ਹੈ ਚ ਬਸ ਸਾਢੇ ਬਤਾਲੀ ਚ।
ਲਓ ਜੀ, ਸਾਢੇ ਬਿਆਲੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੀ ਹੋਊਗੀ। ਤੇ ਮੱਝ ਪ੍ਰੋਪਰ ਤੁਸੀਂ ਆ ਦੇਖ ਲਈ ਆ, ਆਹ ਸਿੰਗ ਦੀ ਬਣਤਰ, ਫੇਸ ਕੁਆਲਿਟੀ, ਮੂੰਹ ਮੱਥਾ, ਠੀਕ ਆ ਜੀ। ਆਹ ਥਣ ਦਾ। ਸੋ ਵੈਸੇ ਮੇਰਾ ਭਰਾ ਥੋੜਾ ਬਹੁਤਾ ਜੇਕਰ ਕੋਈ ਤਿੱਪਣ ਨਿਕਲਦਾ ਤੇ ਆਪਣੀ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਗੱਬਣ ਚੈੱਕ ਪਾਸ ਇਹਨਾਂ ਵੀ ਕਰਾਈ ਆ ਕੋਮਲ ਹੋਣਾ ਨੇ ਵੀ, ਅੱਗੋਂ ਵੀ ਕਿਸੇ ਭਰਾ ਨੇ ਖਰੀਦਣੀ ਕਰਾ ਲਿਓ।
ਸੰਧੂ ਸਾਹਿਬ ਆਪਾਂ ਚੈੱਕ ਪਾਸ ਕਰਾਈਏ, ਜੇ ਨਾ ਵੀ ਕੋਈ ਚੈੱਕ ਪਾਸ ਕਰਾ ਕੇ ਖੜੂਗਾ ਆਪਾਂ ਕਰਾ ਕੋਲੋਂ ਮੈਂ ਪੈਸੇ ਦੇ ਕੇ ਚੈੱਕ ਕਰਾ ਪਾਸ ਕਰਾ ਦੂੰਗਾ।
ਵਾਹ, ਤੇ ਤਸੱਲੀ ਹੈ, ਜਿੰਨੀ ਵੀ ਤਸੱਲੀ ਹੋ ਸਕਦੀ ਉਨੀ।
ਹਾਂਜੀ, ਆਪਾਂ ਇੱਥੇ ਡਾਕਟਰ ਸੱਦ ਕੇ ਚੈੱਕ ਹਾਂ ਤਸੱਲੀ ਕਰਾ ਕੇ ਘੱਲਾਂਗੇ ਆਪਾਂ, ਉਹੋ ਜਿਹਾ ਕੰਮ ਨਹੀਂ ਕਰਨਾ।
ਬਸ ਕੱਲ ਨੂੰ ਬੰਦਾ ਫਿਰ ਕਿੰਤੂ ਪਰੰਤੂ ਨਾ ਕੋਈ ਕਵੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇਹ ਅੱਜ ਦੋਸਤੋ ਨਗ ਨੇ ਕੋਮਲ ਵੀਰ ਦੇ ਇਸ ਕਿੱਲੇ ਤੇ ਪਿੰਡ ਸ਼ਕਰੀ ਅੱਜ ਆਪਣੀ ਵਿਜ਼ਿਟ ਸੀਗੀ। ਮਾਲ ਤੁਹਾਨੂੰ ਦਿਖਾਤਾ ਆਪਾਂ ਟੋਟਲ ਇਹ ਪੰਜ ਕੁ ਨਗ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਚਾਰ ਵਹਿੜਾਂ, ਇੱਕ ਸੂਈ ਆ, ਤਿੰਨ ਗੱਭਣ ਤੇ ਮੱਝ ਇੱਕ ਤੁਹਾਨੂੰ ਗੱਭਣ ਚੈੱਕ ਪਾਸ ਦਿਖਾਤੀ ਆ, ਠੀਕ ਆ ਜੀ। ਸੋ ਬਾਕੀ ਉਮੀਦ ਕਰਦੇ ਆ ਪਸ਼ੂ ਪਸੰਦ ਲੱਗੇ ਹੋਣਗੇ, ਠੀਕ ਆ ਜੀ, ਕਿਉਂਕਿ ਰੇਟ ਪੜਤਾ ਬੜਾ ਮਿੱਠਾ, ਜਾਇਜ਼ ਰੇਟ ਹੁੰਦੇ ਆ ਹਰ ਵਾਰ ਦੀ ਤਰ੍ਹਾਂ। ਲੈ ਵੀ ਕੋਮਲ ਇੱਕ ਨੰਬਰ ਵੀਰ ਕਰ ਦਈਏ ਸਾਂਝੇ।
ਨੰਬਰ ਆਪਣਾ ਹੈਗਾ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ ਜਾਣੀ ਕਿ ਤੇ ਸਰਹਾਈ ਤੋਂ ਦੋ ਢਾਈ ਕਿਲੋਮੀਟਰ ਆ। ਹਾਂਜੀ, ਵੱਡੇ ਹਾਈਵੇ ਤੋਂ।
ਠੀਕ ਆ ਜੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।